ਬ੍ਰੇਕ ਤੋਂ ਬਾਅਦ ਮੁੜ ਤੋਂ ਹਾਜ਼ਰ ਹਾਂ। ਤਲਵੰਡੀ ਸਾਬੋ ਦੇ ਪਿੰਡ Tiuna Pujaria ਨੇੜਿਓਂ ਲੰਘਦੇ ਰਜਵਾਹੇ ਵਿੱਚ ਪਾੜ ਪੈ ਗਿਆ ਹੈ। ਕੇਂਦਰੀ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਪਾਣੀ ਭਰ ਗਿਆ ਹੈ। ਪਿੰਡ ਦੇ ਲੋਕਾਂ ਵੱਲੋਂ ਆਪਣੇ ਪੱਧਰ ਤੇ ਰਜਵਾਹੇ ਨੂੰ ਬੰਦ ਕਰਨ ਦੀ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਕੋਈ ਨਹੀਂ ਪਹੁੰਚਿਆ। ਹਾਲਾਂਕਿ ਨਹਿਰੀ ਵਿਭਾਗ ਦੇ ਅਧਿਕਾਰੀ ਕੁਝ ਪਹੁੰਚੇ ਸਨ, ਜਿਨ੍ਹਾਂ ਨੇ ਆਪਣੇ ਤਰਕ ਵੀ ਦਿੱਤੇ ਹੈ। ਸਾਡੇ ਨਾਲ ਸਾਡੇ ਸਹਿਯੋਗੀ ਮਨੀਸ਼ ਜੁੜ ਗਏ ਨੇ। ਮਨੀਸ਼, ਇਸ ਸਮੇਂ ਦੇ ਤਾਜ਼ਾ ਹਾਲਾਤ ਕੀ ਨੇ? ਰਜਵਾਹੇ ਵਿੱਚ ਪਾੜ ਪੈਣ ਕਾਰਨ ਕਿੰਨੇ ਵੱਡੇ ਲੈਵਲ ਦਾ ਨੁਕਸਾਨ ਇੱਥੇ ਹੋਇਆ ਹੈ?
ਬਿਲਕੁਲ, ਇੱਕ ਵਾਰ ਤਸਵੀਰਾਂ ਦਿਖਾ ਦਾਂ ਕਿ ਜਿੱਥੇ ਜਵਾਹਰ ਨਵੋਦਿਆ ਦੇ ਵਿੱਚ ਜਿਹੜਾ ਪਾਣੀ ਭਰਿਆ, ਜਵਾਹਰ ਨਵੋਦਿਆ ਦੀ ਚਾਰ ਦੀਵਾਰੀ ਹੈ ਜਿਹੜੀ ਉਹ ਡਿੱਗ ਚੁੱਕੀ ਹੈ। ਉਹਨਾਂ ਨੇ ਬਿਜਲੀ ਸਪਲਾਈ ਹੈ ਜਿਹੜੀ ਆਪਦੀ ਬੰਦ ਕਰ ਦਿੱਤੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤੇ ਨਾਲ ਨਾਲ ਕਿਸਾਨਾਂ ਨੂੰ ਵੀ ਖਤਰਾ ਹੋ ਗਿਆ, ਉਹਨਾਂ ਦੇ ਘਰਾਂ 'ਚ ਵੀ ਜਿਹੜਾ ਪਾਣੀ ਵੜਨ ਦਾ ਖਤਰਾ ਬਣ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਘਰਾਂ ਦੇ ਨਾਲ ਮਿੱਟੀ ਲਾ ਰਹੇ ਨੇ, ਖੇਤਾਂ ਵਿੱਚ ਵੀ ਪਾਣੀ ਭਰ ਚੁੱਕਿਆ। ਲੋਕਾਂ ਦਾ ਵੀ ਰੋਸ ਹੈ ਕਿਤੇ ਕਿ ਸਵੇਰੇ 4 ਵਜੇ ਦਾ ਰਜਵਾਹਾ ਜਿਹੜਾ ਟੁੱਟਿਆ, ਪਰ ਪ੍ਰਸ਼ਾਸਨ ਵੱਲੋਂ, ਨਹਿਰੀ ਵਿਭਾਗ ਵੱਲੋਂ ਕੋਈ ਯਤਨ ਨਹੀਂ ਕੀਤੇ ਗਏ। ਬੇਸ਼ੱਕ ਨਹਿਰੀ ਵਿਭਾਗ ਦੇ ਐਸਡੀਓ ਅਧਿਕਾਰੀ ਨਾਲ ਸਾਡੀ ਗੱਲ ਵੀ ਹੋਈ ਹੈ, ਉਹਨਾਂ ਦਾ ਕਹਿਣਾ ਕਿ ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦੇ ਫੰਡ ਨਹੀਂ, ਜਦੋਂ ਪਤਾ ਲੱਗਦਾ ਤਾਂ ਉਹ ਮੌਕੇ ਤੇ ਪਹੁੰਚੇ ਨੇ। ਕੋਈ ਫੰਡ ਨਾ ਹੋਣ ਕਰਕੇ ਉਹਨਾਂ ਕੋਲੋਂ ਬਹੁਤੇ ਉਪਰਾਲੇ ਨਹੀਂ ਕੀਤੇ ਜਾ ਸਕਦੇ, ਪਰ ਪਿੰਡ ਵਾਸੀਆਂ 'ਚ ਜ਼ਰੂਰ ਸਰਕਾਰ ਪ੍ਰਤੀ ਤੇ ਪ੍ਰਸ਼ਾਸਨ ਪ੍ਰਤੀ ਰੋਸ ਦੇਖਣ ਨੂੰ ਮਿਲ ਰਿਹਾ। ਪਿੰਡ ਵਾਸੀਆਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਦੋਂ ਦੀ ਘਟਨਾ ਹੈਗੀ ਹੈ, ਕਿਸ ਤਰ੍ਹਾਂ ਦੀ ਮੁਸ਼ਕਲ ਜਿਹੜੀ ਆਈ ਹੈਗੀ ਹੈ ਜੀ?
ਇਹ 4 ਵਜੇ ਦੀ ਆਈ ਹੈ ਸਰ। ਹਾਂਜੀ, ਇਹ ਨਵੋਦਿਆ ਸਕੂਲ ਦਾ 35 ਕਿੱਲੇ ਵਾਹਣ ਆ ਜੀ, ਸਾਰਾ ਭਰਿਆ ਹੋਇਆ ਹੈਗਾ, ਕੰਧਾਂ ਵੀ ਡਿੱਗ ਪਈਆਂ ਹੁੰਦੀਆਂ ਤੇ ਪਿੰਡ ਦੇ ਵਿੱਚ ਵੀ ਜਾਣ ਲੱਗ ਗਿਆ ਪਾਣੀ।
ਕਿੱਥੇ ਕਿੱਥੇ ਪਾਣੀ ਭਰਿਆ, ਕਿੰਨਾ ਕੁ ਪਾੜਾ ਸਰ, ਖੁੱਲ੍ਹ ਕੇ ਦੱਸ ਦਿਓ। ਹਾਂ ਹਾਂ
ਇਸ ਟਾਈਮ ਪਿੰਡ ਵਿੱਚ ਜਾ ਰਿਹਾ ਪਾਣੀ ਹੁਣ।
ਤੇ ਸਵੇਰ ਦੀ ਜਿਵੇਂ 4 ਵਜੇ ਦੀ ਘਟਨਾ, ਤੁਸੀਂ ਪਿੰਡ ਵਾਲੇ ਆਪ ਲੱਗੇ ਪਏ ਹੋ ਸਾਰੇ, ਤੇ ਕੋਈ ਆਇਆ, ਕੋਈ ਪ੍ਰਸ਼ਾਸਨ ਨੇ ਮਦਦ ਕੀਤੀ ਕਿਸੇ ਨੇ ਤੁਹਾਡੀ?
ਤੜਕੇ 5 ਵਜੇ ਦਾ ਪ੍ਰਸ਼ਾਸਨ ਆਇਆ ਜੀ, ਉਹਨਾਂ ਵੱਲੋਂ ਕੋਈ ਵੀ ਉਹ ਨਹੀਂ ਕਰਿਆ ਗਿਆ, ਨਾ ਸਾਨੂੰ ਗੱਟਿਆਂ ਦਾ ਪ੍ਰਬੰਧ ਕੀਤਾ ਗਿਆ, ਨਾ ਕੁਝ ਹੋਰ। ਆ ਕੇ ਇੱਥੇ ਮੌਕਾ ਦੇਖ ਕੇ ਬਸ ਖੜੇ ਰਹੇ ਆ, ਕੋਈ ਕੰਮ ਨਹੀਂ। ਤੇ ਸਾਡੇ ਜਿਹੜੇ ਘਰ ਆ ਉਹ ਡੁੱਬਣ ਕਿਨਾਰੇ ਹੋਏ ਪਏ ਆ ਤੇ ਸਾਨੂੰ ਮੁਆਵਜ਼ੇ ਦੀ ਅਸੀਂ ਮੰਗ ਕਰ ਰਹੇ ਆ। ਤੇ ਜਿਹੜਾ ਪਿੰਡ ਦੇ ਵਿੱਚ ਹੋਰ ਨੁਕਸਾਨ ਆ ਉਹ ਜ਼ਿਆਦਾ ਆ ਇੱਦੋਂ।
ਫਸਲਾਂ ਖੇਤਾਂ 'ਚ ਕਿੰਨਾ ਕੁ ਪਾਣੀ ਭਰ ਗਿਆ, ਸਕੂਲ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਇੱਥੇ?
ਸਕੂਲ ਦਾ ਜੀ ਸਾਰਾ ਹੀ ਨੁਕਸਾਨ ਆ ਜੀ, ਕਮਰਿਆਂ ਦੇ ਵਿੱਚ ਜਿਹੜੇ ਕੁਆਟਰ ਆ ਬੱਚੇ ਰਹਿੰਦੇ ਆ ਉਹਨਾਂ ਦੇ ਵਿੱਚ ਗੋਡੇ ਗੋਡੇ ਪਾਣੀ ਹੋ ਰਿਹਾ ਜੀ। ਬਾਕੀ ਫਸਲ ਆ ਜੀ ਜਿਹੜੀ ਉਹ ਸਾਰੀ ਡੁੱਬੀ ਹੋਈ ਆ ਜੀ। ਇਹਨਾਂ ਨੇ ਕੋਈ ਵੀ ਉਹ ਨਹੀਂ ਕਰਿਆ ਜੀ ਉਪਰਾਲਾ, ਨਾ ਹਜੇ ਤੱਕ। ਤੜਕੇ ਦੇ ਕਹਿ ਰਹੇ ਆ ਵੀ ਸਾਨੂੰ ਸਮਾਨ ਆ ਰਿਹਾ, ਹਜੇ ਤੱਕ ਇਹਨਾਂ ਦਾ ਕੋਈ ਵੀ ਸਮਾਨ ਨਹੀਂ ਪਹੁੰਚਿਆ ਇੱਥੇ।
ਕਾਰਨ ਕੀ ਮੰਨਦੇ ਹੋ, ਕਿਉਂ ਟੁੱਟਿਆ? ਕੀ
ਇਹ ਮਹਿਕਮੇ ਦੀ ਨਲਾਇਕੀ ਆ ਜੀ, ਕੋਈ ਸਫਾਈ ਨਹੀਂ ਜੀ, ਕੁਛ ਨਹੀਂ। ਉਹ ਹੈਡਾਂ ਤੇ ਮੋੜੇ ਲੱਗੇ ਹੋਏ ਆ, ਉਹ ਨਹੀਂ ਸਫਾਈ ਕਰਦੇ ਜੀ, ਹੋਰ ਕੀ ਹੋਊਗਾ, ਇਹ ਟੁੱਟੂਗਾ ਜੀ। ਇਹ ਮਹਿਕਮੇ ਦੀ ਬਹੁਤ ਵੱਡੀ ਨਲਾਇਕੀ ਆ ਜੀ।
ਬਿਲਕੁਲ, ਤੁਸੀਂ ਸੁਣਿਆ ਕਿ ਕਿਸ ਲੋਕ ਨੇ ਜਿਹੜੇ ਕਾਫੀ ਰੋਸ 'ਚ ਨੇ ਕਿ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਗੱਲ ਕਰਦੇ ਹਾਂ, ਐਸਡੀਓ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਪੁੱਛ ਲੈਂਦੇ ਹੈਗੇ ਆ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ। ਐਸਡੀਓ ਸਾਹਿਬ, ਲੋਕ ਬੜਾ ਦੋਸ਼ ਲਾ ਰਹੇ ਨੇ ਕਿ ਨਹਿਰੀ ਵਿਭਾਗ ਨੇ ਕੁਝ ਕੀਤਾ ਨਹੀਂ, ਸਵੇਰ ਦਾ 4 ਵਜੇ ਦਾ ਟੁੱਟਿਆ ਹੈਗਾ, ਕੀ ਉਪਰਾਲਾ ਕੀਤਾ ਨਹੀਂ ਜਾ ਰਿਹਾ ਕੋਈ?
ਨਹੀਂ, ਉਪਰਾਲਾ ਕੀਤਾ ਜਾ ਰਿਹਾ ਜੀ। ਦੇਖੋ, ਮੌਕੇ ਤੇ ਜੇਸੀਬੀ ਲੱਗੀ ਹੈਗੀ, ਗੱਟੇ ਭਰ ਕੇ ਲਗਾਏ ਜਾ ਰਹੇ ਨੇ। ਐਕਚੁਅਲੀ ਪਿੱਛੋਂ ਪਾਣੀ ਅਸੀਂ ਬੰਦ ਕਰਵਾਤਾ ਹੈਗਾ, ਬਟ ਇਹਦੀ ਲੰਬਾਈ ਜ਼ਿਆਦਾ ਹੋਣ ਕਰਕੇ ਪਾਣੀ ਅਸਰ ਆਉਣ ਤੇ ਟਾਈਮ ਤਾਂ ਲੱਗੇਗਾ ਜੀ। ਇਹਦੀ ਘੱਟੋ ਘੱਟ ਇੱਥੋਂ 26 ਕਿਲੋਮੀਟਰ ਲੰਬਾਈ ਹੈ ਜਿੱਥੋਂ ਅਸੀਂ ਪਾਣੀ ਬੰਦ ਕੀਤਾ, ਤਾਂ ਉਹਨੂੰ
ਜਿਵੇਂ ਜਿਵੇਂ ਰਾਤ ਦਾ ਪਤਾ ਸੀ ਵੀ ਬਾਰਿਸ਼ ਆ ਰਹੀ ਹੈ, ਕੋਈ ਪਿੱਛੋਂ ਉਦੋਂ ਪਾਣੀ ਘਟਾਇਆ ਨਹੀਂ ਗਿਆ ਜਾਂ ਇਸ ਤਰ੍ਹਾਂ ਕੋਈ?
ਨਹੀਂ ਜੀ, ਇੱਕੋਦਮ ਜਦੋਂ ਰਾਤ ਬਾਰਿਸ਼ ਆਉਂਦੀ ਹੈ, ਅਰਜੈਂਟ ਬੇਸਿਸ ਤੇ ਇੱਕੋਦਮ ਪਾਣੀ ਨਹੀਂ ਘਟਾ ਸਕਦੇ ਸੀ। ਪਿੱਛੋਂ ਡਿਮਾਂਡ ਇੰਡੈਂਟ ਪਲੇਸ ਕਰਤਾ ਸੀ, ਬਟ ਉਹ ਪਿੱਛੋਂ ਵੀ ਰਿਲੀਫ ਮਿਲਣ ਲੱਗੇ ਸਾਨੂੰ ਥੋੜਾ ਟਾਈਮ ਤਾਂ ਲੱਗੇਗਾ ਜੀ।
ਇਹ ਜ਼ਿਆਦਾ ਟੁੱਟਣ ਦਾ ਕਾਰਨ ਕੀ ਮੰਨਦੇ ਹੋ, ਬਾਰਿਸ਼ ਮੰਨਦੇ ਹੈਗੇ ਹੋ?
ਇਹ ਬਾਰਿਸ਼ ਆਉਣ ਕਰਕੇ ਨਾ ਜੀ, ਜਦੋਂ ਜ਼ਿਆਦਾ ਹਨੇਰੀ ਆਉਣ ਕਰਕੇ ਫਸਲਾਂ ਵੀ ਵਿਛ ਗਈਆਂ, ਜਿਹਦੇ ਕਰਕੇ ਡਿਮਾਂਡ ਘਟ ਗਈ। ਅਚਾਨਕ ਅਚਾਨਕ ਡਿਮਾਂਡ ਘਟਣ ਕਰਕੇ ਕੁਝ ਮੋਗੇ ਵੀ ਬੰਦ ਹੋਏ ਨੇਗੇ, ਤਾਂ ਕਰਕੇ ਅਸੀਂ ਉਹਨਾਂ ਤੇ ਵੀ ਕਾਰਵਾਈ
ਕੀ ਬੱਚੇ ਸੁਰੱਖਿਅਤ ਨੇ ਸਕੂਲ ਦੇ? ਸੋ ਤਲਵੰਡੀ ਸਾਬੋ ਦੇ ਪਿੰਡ Tiuna Pujaria ਦੀ ਇੱਥੇ ਇਹ ਮਾਮਲਾ ਇਹ ਜੋ ਸਾਹਮਣੇ ਆਇਆ, ਕੇਂਦਰੀ ਜਵਾਹਰ ਨਵੋਦਿਆ ਵਿਦਿਆਲੇ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਬੱਚਿਆਂ ਨੂੰ ਹੋਸਟਲ ਤੋਂ ਬਾਹਰ ਕੱਢ ਕੇ ਕਲਾਸਾਂ ਵਿੱਚ ਰੱਖਿਆ ਗਿਆ। ਉੱਥੇ ਹੀ ਖੇਤਾਂ ਵਿੱਚ ਵੀ ਪਾਣੀ ਭਰ ਗਿਆ। ਕਿਸਾਨ ਇੱਥੇ ਰੋਸ ਵਿੱਚ ਨਜ਼ਰ ਆ ਰਹੇ ਨੇ ਤੇ ਆਪਣੇ ਪੱਧਰ ਤੇ ਇੱਥੇ ਜੋ ਹੈ।